ਦੀ ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਅਜਲੇ ਬਡੇ ਦੀ ਸਾਰੇ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਕਾਰ ਤੇ ਅੱਜ ਅਸੀਂ तकरीबन 6:00 ਵਜੇ ਅਸੀਂ ਇੱਥੇ ਆਪਾਂ ਜਲੰਧਰ ਆਗੇ ਸੀ ਨਾਲ ਸਾਡੀ ਪੂਰੀ ਟੀਮ ਟੀਸੀ ਸਾਹਿਬ ਅਗਰ왈 ਜੀ ਤੇ ਸਾਡੇ ਤੋਂ ਇੱਕ ਵਿਸ਼ੇ ਸਾਹਿਬ ਜੈਨ ਸਾਹਿਬ ਤੇ ਸਾਡੇ ਇੱਥੋਂ ਦੇ ਪਹਿਲੇ ਨਾਗਰਿਕ ਮੇਰ ਸਾਹਿਬ ਬਨੀਤ ਜੀ ਸਾਡੇ ਨਾਲ ਹੀ ਸੀ ਤੇ ਕੌਂਸਲਰ ਸਾਹਿਬਾਨ ਵੀ ਨਾਲ ਸਾਡੇ ਸੀ ਤੇ ਇੱਕ ਤਰ੍ਹਾਂ ਦੀ ਇੱਕ ਇਹ ਸਰਪ੍ਰਾਈਜ਼ ਵਿਜ਼ਿਟ ਸੀ ਉਹ ਰਾਤੀ ਸੁਨੇਹਾ ਲਾਇਆ ਗਿਆ ਸੀ ਆਪਾਂ ਇੱਥੇ ਜਲੰਧਰ ਵਿਜ਼ਿਟ ਕਰਨ ਲਈ ਰਿਗਾਰਡਿੰਗ ਸਾਡਾ ਮੋਟਿਵ ਸੀਗਾ ਕਿ ਅਸੀਂ ਆਪਾਂ ਜਿਹੜੀ ਰੈਂਡਮਲੀ ਅਸੀਂ ਜਿਹੜੀ ਕੁਝ ਸਾਈਟਸ ਵਿਜ਼ਿਟ ਕਰਨ ਲਈ ਅਸੀਂ ਵਿਜ਼ਿਟ ਕੀਤੀ ਆ ਆਪਾਂ ਸਫਾਈ ਦਾ ਸਿੱਧਾ ਦਾ ਬਿਆਨ ਚਰ ਲੈ ਕਿ ਇਸ ਤਰ੍ਹਾਂ ਦਾ ਕੰਮ ਚੱਲ ਰਿਹਾ ਜੋ ਉਹਦੇ ਵਿੱਚ ਅਸੀਂ ਬੱਸ ਸਟੈਂਡ ਵਿਜ਼ਿਟ ਕੀਤਾ ਆਪਾਂ ਰੇਲਵੇ ਸਟੇਸ਼ਨ ਵਿਜ਼ਿਟ ਕੀਤਾ ਆਪਾਂ ਫੀਮਸ ਰੋਡ ਗੜਾ ਰੋਡ ਉੱਥੇ ਵਿਜ਼ਿਟ ਕੀਆ ਆਪਾਂ ਫਿਰ ਮੋਰੀਆ ਬ੍ਰਿਜ ਗਏ ਆਪਾਂ ਦੋ ਚਾਰ ਸਾਈਟਸ ਅਸੀਂ ਹੋਰ ਵਿਜ਼ਿਟ ਕੀਤੀ ਹੈਗੀ ਆ ਤੇ तकरीबन ਸਾਰੀ ਟੀਮ ਸਾਡੇ ਨਾਲ ਸੀ ਤੇ ਮੌਕੇ ਤੇ ਜੋ ਸਾਨੂੰ ਲੱਗਿਆ ਜਿੱਥੇ ਕੋਈ ਲੋੜ ਸੀ ਕਾਰਜ ਕਰਨ ਦੀ ਸਫਾਈ ਕਰਨ ਦੀ ਅਸੀਂ ਆਪਾਂ ਸਾਰੀ ਇੰਸਟਰਕਸ਼ਨ ਦਿੱਤੀ ਹੈਗੀ ਆ ਐਂਡ ਮੈਨੂੰ ਪੂਰਾ ਆਸ ਆ ਆਪਣੇ ਡਿਪਾਰਟਮੈਂਟ ਦੇ ਆਪਣੇ ਕਾਰਪੋਰੇਸ਼ਨ ਦੇ ਅਫਸਰ ਸਾਹਿਬਾਂ ਤੇ ਇਹ ਉਹਨੇ ਸ਼ੁਆਸ਼ਰਵ ਵੀ ਦਿੱਤਾ ਕਿ ਅਸੀਂ ਆਪਾਂ ਜਰੂਰ ਜਿੱਥੇ ਵੀ ਗਦਗੀ ਮਿਲੀ ਸਾਨੂੰ ਤੇ ਉਹਨੂੰ ਆਪਾਂ ਸਾਫ਼ ਕਰਾਂਗੇ ਤੇ ਮੈਂ ਇੱਕ ਵਾਰੀ ਐਜ਼ ਅ ਲੋਕਲ ਬੋਡੀ ਮਿਨਿਸਟਰ ਇੱਕ ਪੰਜਾਬ ਦੇ ਨਾਗਰਿਕ ਦੇ ਹੋਣ ਦੇ ਨਾਤੇ ਮੈਂ ਜਰੂਰ ਅਪੀਲ ਕਰੂੰਗਾ ਕਿ ਨਾ ਕਿ ਜਲੰਧਰ ਨਿਵਾਸੀਆਂ ਨੂੰ ਪੂਰੇ ਪੰਜਾਬ ਦੇ ਨਿਵਾਸੀਆਂ ਨੂੰ ਕਿ ਦੇਖੋ ਜਿਹੜੀ ਸਫਾਈ ਆ ਉਹ ਸਾਰਿਆਂ ਦੇ ਬਹੁਤ ਜ਼ਰੂਰੀ ਹੈਗਾ ਇਹ ਸਾਡਾ ਘਰ ਹੈਗਾ ਸਾਡਾ ਮਨਲਾ ਹੈਗਾ ਸਾਡਾ ਪਿੰਡ ਹੈਗਾ ਸਾਡਾ ਸ਼ਹਿਰ ਸਾਡਾ ਆਪਣਾ ਸੂਬਾ ਹੈਗਾ ਇਹ ਸਾਡੀ ਹੀ ਜ਼ਿੰਮੇਵਾਰੀ ਬਣਦੀ ਕਿ ਅਸੀਂ ਆਪਣੇ ਸ਼ਹਿਰ ਨੂੰ ਆਪਣੇ ਸੂਬੇ ਨੂੰ ਸਾਫ਼ ਰੱਖੀ ਕਿਸੇ ਨੇ ਬਾਰਾ ਬਸ ਸਾਫ਼ ਨਹੀਂ ਕਰਨਾ ਤੇ ਮੈਂ ਇਹੀ ਅਪੀਲ ਕਰਾਂਗਾ ਕਿ ਸਾਰਿਆਂ ਨੂੰ ਕਿ ਤੁਸੀਂ ਐਜ਼ ਅ ਰਿਸਪਾਂਸਿਬਲ ਸਿਟੀਜ਼ਨ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਜੋ ਵੀ ਸਫਾਈ ਦਾ ਸੀ ਜਿੰਨਾ ਬਤ ਉਹ ਅਸੀਂ ਯੋਗਦਾਨ ਅਸੀਂ ਪਾ ਸਕਦੇ ਆ ਉਹ ਕਰੀਏ ਥਾ ਥਾ ਦੇ ਅਸੀਂ ਜਿਹੜੀ ਲਿਟਰਿੰਗ ਹੁੰਦੀ ਜਾਂ ਕੂੜਾ ਅਸੀਂ ਸਿਰਦਨ ਤੇ ਮੈਂ ਹੁਣ ਵੀ ਦੇਖ ਰਿਹਾ ਸੀ ਯਾਰ ਗੱਡੀ 'ਚ ਬੈਠੇ ਬੈਠੇ ਕਈ ਲੋਕ ਕਰੋ ਥੱਲੇ ਪਰ ਕੇ ਲਿਆ ਕੇ ਸੜ ਦੇ ਆ ਕੇ ਰੱਖ ਦਿੰਦੇ ਹੈਗੇ ਕਿਉਂਕਿ ਉਹ ਅਲਟੀਮੇਟਲੀ ਅਸੀਂ ਜੇ ਆਪਣੇ ਘਰ ਤੋਂ ਬਾਹਰ ਕੂੜਾ ਰੱਖਦੇ ਗਲੀ 'ਚ ਰੱਖਦੇ ਆ ਗਲੀ ਤੋਂ ਬਾਅਦ ਮੇਨ ਰੋਡ ਤੇ ਆਉਂਦੇ ਹੈਗੇ ਉਹ ਜੋ ਸਾਡੀ ਹੀ ਗੰਦਗੀ ਸਾਰੀ ਉਹ ਬਾਹਰ ਜਾਂਦੀ ਹੈਗੀ ਮੈਂ ਕਹਾਂਗਾ ਕਿ ਪ੍ਰਸ਼ਾਸਨ ਪੂਰਾ ਡਿਪਾਰਟਮੈਂਟ ਕੋਰਪੋਰੇਸ਼ਨ ਤੁਹਾਡੇ ਮਦਦ ਲਈ ਤੁਹਾਡੇ ਹੈਲਪਲੀ ਹਮੇਸ਼ਾ ਤਿਆਰ ਹੈਗਾ ਤੇ ਅਸੀਂ ਵੀ ਜਿਵੇਂ ਨਾਗਰਿਕ ਬਣ ਕੇ ਅਸੀਂ ਆਪਾਂ ਜਲੰਧਰ ਦੀ ਤੇ ਪੰਜਾਬ ਦੀ ਸਾਫ ਸਫਾਈ ਦਾ ਅਸੀਂ ਆਪਾਂ ਪੂਰਾ ਜੰਗਲ ਮੈਂ ਸਾਰਿਆਂ ਨੂੰ ਜਿੰਨੇ ਵੀ ਸਾਡੇ ਲੇਬਰ ਡਿਪਾਰਟਮੈਂਟ ਦੇ ਬੰਦੇ ਨੇ ਸਾਡੇ ਜਿੰਨੇ ਵੀ ਲੇਬਰ ਮੈਕ ਵਿੱਚ ਕੰਮ ਕਰਦੇ ਨੇ ਲੇਬਰ ਨਾਲ ਸੰਬੰਧਿਤ ਸਾਡੇ ਕਰਮਚਾਰੀ ਨੇ ਮੈਂ ਸਾਰ ਨੂੰ ਵਧਾਈ ਦਿੰਦਾ ਬਹੁਤਾਰਗਵਾਦ ਦਿੰਦਾ ਤੇ ਮੈਂ ਵਿਸ਼ਵਾਸ ਹਾਂ ਦਾ ਸ਼ਾਸਨ ਦਿੰਦਾ ਕਿ ਸਰਕਾਰ ਆਵਾ ਦੀ ਪਾਰਟੀ ਦੀ ਸਰਦਾਰ ਭਗਵੰਤ ਸਿੰਘ ਜੀ ਦੀ ਮਾਨ ਜੀ ਤੁਹਾਡੇ ਨਾਲ ਜਿਹੜੀਆਂ ਤੁਹਾਡੀਆਂ ਰਹਿਂਦੀਆਂ ਪ੍ਰੋਬਲਮਸ ਹੈਗੇ ਜਾਂ ਮੰਗਾ ਹੈਗੇ ਉਹ ਵੀ ਆਪਾਂ ਬਹੁਤ ਸੋਚ ਵਿਚਾਰ ਕਰ ਰਹੇ ਆ ਤੇ ਉਹਦਾ ਵੀ ਆਪਾਂ ਬਹੁਤ ਜਲਦੀ ਅਸੀਂ ਆਪਾਂ ਹੱਲ ਕਰਾਂਗੇ ਜੀ